ਸੋ ਨਸ਼ਾ ਜੋ ਕਿ ਸਮਾਜ ਦੀ ਔਰ ਦੇਸ਼ ਦੀ ਇੱਕ ਵੱਡੀ ਮੁਸੀਬਤ ਬਣ ਚੁੱਕਿਆ ਹੈ, ਇਸ ਨਸ਼ੇ ਦੇ ਨਾਲ ਅਨੇਕਾਂ ਘਰ ਬਰਬਾਦ ਹੋ ਚੁੱਕੇ ਨੇ। ਲਗਾਤਾਰ ਸਰਕਾਰ ਵੱਲੋਂ ਤੇ ਪੁਲਿਸ ਵੱਲੋਂ ਜਿਹੜਾ ਵਾ ਨਸ਼ੇ ਨੂੰ ਰੋਕਣ ਦੇ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਆ। ਖਾਸ ਤੌਰ ਤੇ ਜੇਕਰ ਗੁਰਦਾਸਪੁਰ ਪੁਲਿਸ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਜ਼ਿਲ੍ਹੇ ਦੇ ਐਸਐਸਪੀ ਦਿਆਮਾ ਹਰੀਸ਼ ਕੁਮਾਰ ਵੱਲੋਂ ਲਗਾਤਾਰ ਨਸ਼ਿਆਂ ਪ੍ਰਤੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਵਾ। ਇਹੋ ਹੀ ਇੱਕ ਚੰਗੀ ਕਿਸਮਤ ਵਾਲਾ ਲੜਕਾ ਵਾ ਜਿਨੇ ਨਸ਼ਾ ਛੱਡ ਦਿੱਤਾ ਵਾ ਔਰ ਦੁਬਾਰਾ ਇਸ ਦਾ ਘਰ ਵੀ ਵਸ ਗਿਆ ਵਾ। ਅੱਜ ਗੱਲਬਾਤ ਦੇ ਰਾਹੀਂ ਲੰਬਾ ਸਮਾਂ ਚਿੱਟੇ ਦੀ ਦੁਨੀਆ ਦੇ ਵਿੱਚ ਆਪਣੀ ਜ਼ਿੰਦਗੀ ਬਰਬਾਦ ਕਰਨ ਵਾਲੀ ਇੱਕ ਸ਼ਖਸੀਅਤ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ। ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸਾਹਿਲ ਆ, ਪਿੰਡ ਮੇਰਾ ਦਭੂਰੀ ਆ ਤੇ ਫਾਦਰ ਦਾ ਨਾਮ ਬਲਕਾਰ ਮਸੀਹ ਆ।
ਜੀ, ਸਰ, ਕਿੰਨਾ ਸਮਾਂ ਦੱਸ ਦਿਓ ਕਿ ਤੁਸੀਂ ਇਹ ਨਸ਼ੇ ਦੀ ਦਲਦਲ 'ਚ ਪਏ ਰਹੇ ਹੋ ਔਰ ਕਿੱਦਾਂ ਇਹਦੇ ਚੋਂ ਨਿਕਲੇ ਹੋ? ਸਾਰੀ ਆਪਣੀ ਜਿਹੜੀ ਆਤਮ ਕਥਾ ਵਾ ਇਹ ਇਹ ਜ਼ਰੂਰ ਦਰਸ਼ਕਾਂ ਨੂੰ ਦੱਸ ਦਿਓ।
ਮੈਂ ਨਾ ਅੱਠ ਸਾਲ ਇਹ ਨਸ਼ਾ ਕੀਤਾ ਵਾ।
ਜੀ।
ਪਹਿਲਾਂ ਮੈਂ ਪੀਂਦਾ ਰਿਹਾ ਵਾਂ ਪੰਨੀ ਦੇ ਉੱਤੇ, ਤੇ ਹੌਲੀ ਹੌਲੀ ਜਿੱਦਾਂ ਮਤਲਬ ਅੱਠ ਲੱਖ ਰੁਪਈਆ ਮੇਰੇ ਕੋਲ ਪੈਸੇ ਕਾਫੀ ਹੁੰਦੇ ਰਹੇ ਆ, ਤੇ ਉਹਦੇ 'ਤੇ ਜਿਹੜੀ ਸਾਡੀ ਇਹ ਡੋਜ਼ ਪੂਰੀ ਹੋ ਜਾਂਦੀ ਰਹੀ ਆ।
ਜੀ, ਜੀ। ਜੀ।
ਤੇ ਬਾਅਦ 'ਚ ਜਦੋਂ ਇਹ ਮੇਰੇ ਕੋਲ ਪੈਸੇ ਖਤਮ ਹੋ ਗਏ, ਉਹਦੇ ਬਾਅਦਾਂ ਫਿਰ ਅਸੀਂ ਆਪਣਾ ਨਸ਼ੇ ਦੀ ਤੋੜ ਮਿਟਾਉਣ ਲਈ ਟੀਕੇ ਲਾਉਣੇ ਚਾਲੂ ਕਰ ਦਿੱਤੇ।
ਹੂੰ
ਉਹਦੇ ਬਾਅਦਾਂ ਇੰਨੀ ਜਿਹੜੀ ਇਹ ਕਾਫੀ ਤਿੰਨ ਸਾਲ ਮੈਂ ਜਿਹੜੇ ਟੀਕੇ ਲਾਏ ਸੀ।
ਜੀ।
ਉਸ ਤੋਂ ਤਿੰਨ ਸਾਲਾਂ ਤੋਂ ਬਾਅਦਾਂ ਮੇਰੇ ਹਾਰਟ ਦੇ ਵਿੱਚ ਨਾ ਜਿੱਦਾਂ ਪ੍ਰੋਬਲਮ ਆਉਣ ਡਿਆ ਪਈ ਵੀ ਮੈਨੂੰ ਨਾ, ਮੈਂ ਡਾਕਟਰ ਕੋਲ ਚੈੱਕ ਕਰਵਾਉਣ ਗਿਆ ਤੇ ਮੈਨੂੰ ਸਾਹ ਜਿੱਦਾਂ ਚੜ੍ਹਨ ਡਿਆ ਪਿਆ, ਤੇ ਉਹਨਾਂ ਨੇ ਦੱਸਿਆ ਵੀ ਤੁਹਾਨੂੰ ਟੈਸਟ ਕੀਤੇ ਸਾਰੇ ਉਹਨਾਂ ਨੇ ਮੇਰੇ ਸਰੀਰ ਦੇ, ਤੇ ਉਹਨਾਂ ਨੇ ਕਿਹਾ ਵੀ ਤੁਹਾਨੂੰ ਤੇ ਕਾਲੇ ਪੀਲੀਏ ਦੀ ਪ੍ਰੋਬਲਮ ਆ ਗਈ ਆ।
ਅੱਛਾ।
ਤੇ ਇਹਦਾ ਮਤਲਬ ਵੀ ਸਾਡੇ ਕੋਲ ਕੋਈ ਹਲਾ ਹੱਲ ਨਹੀਂ ਆ ਵੀ ਜਿਹੜੇ ਤੇਰੇ ਇੰਨੇ ਜਿਹੜੇ ਬੋਡੀ ਦੇ ਪਾਰਟ ਵਾ, ਮਤਲਬ ਵੀ ਲੀਵਰ ਜਿੱਦਾਂ ਹਾਰਟ ਆ, ਇਹ ਡੈਮੇਜ ਹੋ ਚੁੱਕੇ ਆ।
ਓਕੇ।
ਤੇ ਇਹਦੇ ਕਾਰਨ ਤੁਸੀਂ ਮਤਲਬ ਵੀ ਬਚ ਨਹੀਂ ਸਕਦੇ।
ਭਾਜੀ, ਨਸ਼ਾ ਕਰਦੇ ਕਿਸ ਚੀਜ਼ ਦਾ ਸੀਗਾ, ਉਹ ਵੀ ਦੱਸ ਦਿਓ ਥੋੜਾ।
ਇਹ ਮੈਂ ਹੀਰਨ ਦਾ ਕਰਦਾ ਜੀ, ਜਿਹੜਾ ਚਿੱਟਾ ਕਹਿੰਦੇ ਆ ਜੀ।
ਅੱਛਾ, ਕਿੰਨੀ ਮਾਤਰਾ ਤੱਕ ਲੈਂਦੇ ਰਹੇ ਹੋ?
ਹਾਂਜੀ ਹਾਂਜੀ। ਮੈਂ ਅੱਧੀ ਗ੍ਰਾਮੀ ਤੱਕ ਵੀ ਟੀਕੇ ਦੇ ਵਿੱਚ ਜਿੱਦਾਂ ਥੋੜ੍ਹਾ ਥੋੜ੍ਹਾ, ਮਤਲਬ ਵੀ ਪੰਦਰਾਂ ਪੰਦਰਾਂ ਵੀਹਾਂ ਵੀਹਾਂ ਮਿੰਟਾਂ ਬਾਅਦ ਟੀਕਾ ਲਾਉਂਦਾ ਰਹਿਣਾ, ਮਤਲਬ ਵੀ ਨਸ਼ੇ ਦੀ ਡੋਜ਼ ਨਹੀਂ ਘਟਣ ਦੇਣੀ। ਮਤਲਬ ਵੀ ਜਦੋਂ ਇਹ ਡੋਜ਼ ਘਟਦੀ ਆ, ਫਿਰ ਲੱਤਾਂ ਨੂੰ ਘਬਰਾਹਟ, ਜਿੱਦਾਂ ਚੱਕਰ ਆਉਣੇ ਆ, ਉੱਠਿਆ ਨਹੀਂ ਜਾਣਾ, ਚੱਲਿਆ ਨਹੀਂ ਜਾਣਾ, ਕੰਮ ਨਹੀਂ ਮਤਲਬ ਵੀ ਹੋਣਾ।
ਜੀ। ਸਰ, ਇਹ ਜਿੱਦਾਂ ਦੇ ਤੁਸੀਂ ਆਪਣੇ ਹਾਲਾਤ ਦੱਸਦੇ ਪਏ ਜੇ, ਘਰ ਦੀ ਸਥਿਤੀ ਵੀ ਕੋਈ ਏਡੀ ਵਧੀਆ ਨਹੀਂ ਸੀਗੀ, ਇਹ ਕਿੱਥੋਂ ਪੈਸੇ ਆਉਂਦੇ ਰਹੇ ਤੁਹਾਡੇ ਕੋਲ ਨਸ਼ਾ ਕਰਨ ਲਈ?
ਕਾਫੀ ਮੈਂ ਪਹਿਲਾਂ ਠੇਕੇਦਾਰ ਹੁੰਦਾ ਰਿਹਾ ਪਲੰਬਰ ਦਾ, ਮਤਲਬ ਵੀ ਮੁੰਡੇ ਵੀ ਚਾਰ ਪੰਜ ਮੇਰੇ ਕੋਲ ਤਕਰੀਬਨ ਕੰਮ ਕਰਦੇ ਰਹੇ ਆ।
ਅੱਛਾ, ਓਕੇ।
ਉਹਦੇ ਕਾਰਨ ਮੈਂ ਕਾਫੀ ਪੈਸਾ ਜੋੜਿਆ ਸੀ, ਸਮਾਜ ਦੇ ਵਿੱਚ ਮੇਰਾ ਨਾਮ ਹੀ ਬਹੁਤ ਜ਼ਿਆਦਾ ਸੀ।
ਹੂੰ ਹੂੰ
ਤੇ ਉਸ ਤੋਂ ਬਾਅਦਾਂ ਜਦੋਂ ਮਤਲਬ ਵੀ ਮੈਂ ਮੁੰਡਿਆਂ ਨਾਲ ਗਿਆ, ਮੇਰੇ ਕੋਲ ਪ੍ਰੋਜੈਕਟ ਆਉਂਦੇ ਰਹੇ ਵੱਡੇ ਵੱਡੇ ਚੰਡੀਗੜ੍ਹ ਦੇ, ਜਿੱਦਾਂ ਕੰਮ ਕੋਈ ਸਰਕਾਰੀ ਮਿਲਣਾ।
ਹੂੰ ਹੂੰ ਜੀ।
ਉਸ ਤੋਂ ਬਾਅਦ ਮੈਂ ਜਿੱਦਾਂ ਚੰਡੀਗੜ੍ਹ ਗਿਆ ਤਾਂ ਉਸ ਤੋਂ ਬਾਅਦ ਮੈਨੂੰ ਇਹ ਜਿਹੜੀ ਹੈ ਚਿੱਟੇ ਦੀ ਲਤ ਲੱਗ ਗਈ।
ਕਿੰਨੇ ਕੁ ਪੈਸੇ ਹੁਣ ਤੱਕ ਤੁਸੀਂ ਇਹਦੇ 'ਚ ਬਰਬਾਦ ਕਰ ਚੁੱਕੇ ਹੋ, ਕੋਈ ਹੈ ਅੰਦਾਜ਼ਾ ਕੋਈ?
ਤਕਰੀਬਨ ਅੱਠ ਦਸ ਲੱਖ ਰੁਪਈਆ ਮੈਂ ਖਾ ਚੁੱਕਿਆ ਵਾਂ। ਇੱਕ ਮੇਰੇ ਕੋਲ ਗੱਡੀ, ਉਹ ਵੀ ਮੈਂ ਵੇਚਤੀ, ਮੋਟਰਸਾਈਕਲ ਲਿਆ ਨਵਾਂ ਸਪਲੈਂਡਰ, ਉਹ ਵੀ ਤਕਰੀਬਨ ਮੈਂ ਵੇਚ ਦਿੱਤਾ।
ਅੱਛਾ, ਓਕੇ।
ਹਾਂਜੀ ਜੀ।
ਸਰ, ਇਹ ਦੱਸੋ ਕਿ ਨਸ਼ੇ ਦੀ ਇਸ ਦਲਦਲ ਚੋਂ ਬਾਹਰ ਤੁਸੀਂ ਕਿੱਦਾਂ ਨਿਕਲੇ ਤੇ ਕਿੰਨੇ ਤੁਹਾਡੀ ਮਦਦ ਕੀਤੀ?
ਇਸ ਨਸ਼ੇ ਤੋਂ ਬਾਅਦ ਜਿੱਦਾਂ ਨਾ ਮੈਂ ਡਾਕਟਰ ਸਾਹਿਬ ਕੋਲ ਗਿਆ ਤੇ ਡਾਕਟਰ ਸਾਹਿਬ ਕਹਿੰਦਾ ਵੀ ਮਤਲਬ ਵੀ ਤੁਸੀਂ ਕਿਹੜੇ ਘਰ 'ਚ? ਮੈਂ ਮੈਂ ਇੱਦਾਂ ਕ੍ਰਿਸਚਨ ਆ। ਤੇ ਕਹਿੰਦੇ ਵੀ ਮਤਲਬ ਵੀ ਤੁਸੀਂ ਜਿਹੜੇ ਵੀ ਘਰ ਜਾਂਦੇ ਹੋ, ਜਿਹੜੇ ਵੀ ਮਾਲਕ ਕੋਲ ਤੁਸੀਂ ਜਾਂਦੇ ਆ, ਤੇ ਉੱਥੇ ਮਤਲਬ ਵੀ ਉਹਦੇ ਗਾੜੀ ਫਰਿਆਦ ਕਰੋ। ਡਾਕਟਰ ਸਾਹਿਬ ਕਹਿੰਦੇ ਵੀ ਜੇ ਤੁਹਾਨੂੰ ਮੈਡੀਸਨ ਆ ਵੀ ਉਹ ਮੇਰੀ ਇੰਨੀ ਧੜਕਣ ਜ਼ਿਆਦਾ ਮੈਡੀਸਨ ਨਾਲ ਵੱਧ ਜਾਂਦੀ ਰਹੀ ਵੀ ਮੈਂ ਡਾਕਟਰ ਸਾਹਿਬ ਗਾੜੀ ਰੋਂਦਾ ਰਿਹਾ। ਕਹਿੰਦਾ ਇਹਦੇ 'ਚ ਮੈਂ ਤੇਰਾ ਕੀ ਹੱਲ ਕਰ ਸਕਦਾ ਵੀ ਤੂੰ ਆਪਣੀ ਜ਼ਿੰਦਗੀ ਆਪ ਬਰਬਾਦ ਕੀਤੀ ਆ। ਮੈਂ ਮਤਲਬ ਵੀ ਮੇਰੇ ਹੱਥ ਖੜੇ ਆ, ਮੈਂ ਤੁਹਾਨੂੰ ਚ- ਚੰਗਾ ਨਹੀਂ। ਕਹਿੰਦਾ ਵੀ ਮੈਂ ਦਵਾਈ ਦਿੱਤੀ, ਮੇਰੇ ਉੱਤੇ ਐਕਸ਼ਨ ਆ ਜਾਏ, ਕੱਲ੍ਹ ਨੂੰ ਤੂੰ ਮਰ ਜੇ, ਕਿਸੇ ਨੇ ਕਹਿਣਾ ਵੀ ਇਹਨੂੰ ਦਵਾਈ ਮੈਡੀਸਿਨ ਦਿੱਤੀ ਆ ਡਾਕਟਰ ਸਾਹਿਬ ਨੇ। ਤੇ ਇਸ ਤੋਂ ਬਾਅਦ ਆ ਵੀ ਫਿਰ ਉਹਨਾਂ ਨੇ ਮੈਨੂੰ ਦੱਸਿਆ ਵੀ ਜੇ ਇਸ ਮਾਲਕ ਘਰ ਜਾਣਾ, ਜੇ ਤੂੰ ਉਹ ਮਾਲਕ ਤੁਹਾਡੇ ਤੇ ਦਇਆ ਕਰੇ ਤੇ ਤੂੰ ਚੰਗਾ ਹੋ ਸਕਦਾ।
ਜੀ। ਜੀ ਜੀ।
ਫਿਰ ਮੈਂ ਨਾ ਆਪਣੇ ਖਾਂਬਰਾ ਚਰਚ ਆ ਆਪਣੇ ਜਲੰਧਰ ਦੇ ਵਿੱਚ, ਅੰਕੁਰ ਨਰੂਲਾ ਮਿਨਿਸਟਰੀ, ਉਹਨਾਂ ਨਾਲ ਮੈਂ ਜੁੜਿਆ, ਉੱਥੇ ਗਿਆ।
ਜੀ ਜੀ।
ਫਿਰ ਮੈਂ ਰੱਬ ਗਾੜੀ ਵੀ ਅਰਦਾਸ ਕੀਤੀ, ਪ੍ਰਭੂ ਯਿਸੂ ਮਸੀਹ ਮੈਨੂੰ ਚੰਗਾ ਕਰੋ ਵੀ ਮੈਂ ਚੰਗਾ ਹੋਣਾ ਚਾਹੁੰਦਾ।
ਸਰ, ਪੁਲਿਸ ਦਾ ਕੀ ਰੋਲ ਰਿਹਾ ਤੁਹਾਨੂੰ ਜਿਹੜਾ ਅ, ਨਸ਼ਾ ਤੁਹਾਡਾ ਛਡਾਉਣ ਦੇ ਵਿੱਚ ਪੁਲਿਸ ਦੀ ਕੀ ਭੂਮਿਕਾ ਰਹੀ ਹੈ?
ਪੁਲਿਸ ਦੀ ਇਹ ਆ ਵੀ ਮੈਨੂੰ ਜਿੱਦਾਂ ਸੰਯੋਗ ਬੜਾ ਇਹਨਾਂ ਨੇ ਦਿੱਤਾ ਜੀ।
ਕਿਸ ਕਿੱਦਾਂ ਸਹਿਯੋਗ ਦਿੱਤਾ, ਥੋੜਾ ਖੁੱਲ ਕੇ ਦੱਸ ਦਿਓ।
ਇਹ ਸੰਯੋਗ ਇਹਨਾਂ ਨੇ ਮੈਨੂੰ ਦਿੱਤਾ ਵੀ ਜਿੱਦਾਂ ਕੈਂਪ ਲਾਉਣੇ, ਉਹ ਵੀ ਮੁੰਡਿਆਂ ਨੂੰ ਸਮਝਾਉਣਾ, ਜਾਂ ਮੰਨ ਲਓ ਵੀ ਇਹਨਾਂ ਨੂੰ ਪਤਾ ਜਦੋਂ ਇੱਥੇ ਐਸਐਚਓ ਸਾਹਿਬ ਆਏ ਤੇ ਇਹ ਬੜੇ ਮਤਲਬ ਪਿੰਡ ਦੇ ਵਿੱਚ ਇੱਕ ਨਾ ਇਹਨਾਂ ਨੇ ਕੈਂਪ ਲਾਇਆ ਸੀ ਆ ਸਾਡੇ ਪਿੰਡ ਵਿੱਚ, ਤੇ ਇਹਨਾਂ ਨੇ ਪੁੱਛਿਆ ਵੀ ਨਸ਼ੇ ਦੀ ਹਮ- ਇੱਥੇ ਮਤਲਬ ਵੀ ਬਹੁਤ ਕੰਪਲੇਂਟ ਆਉਂਦੀ ਵੀ ਨਸ਼ਾ।
ਜੀ ਜੀ।
ਤੇ ਫਿਰ ਸਾਡੇ ਜਿੱਦਾਂ ਸਰਪੰਚ ਪੰਚਾਇਤ ਹੀ, ਉਹਨਾਂ ਨੇ ਦੱਸਿਆ ਐਸਐਚਓ ਸਾਹਿਬ ਨੂੰ ਵੀ ਇੱਕ ਮੁੰਡਾ ਵਾ ਜਿਹੜਾ ਨਸ਼ਾ ਛੱਡ ਚੁੱਕਿਆ ਵਾ। ਤੇ ਐਸਐਚਓ ਸਾਹਿਬ ਨੇ ਬੁਲਾਇਆ, ਕਹਿੰਦੇ ਬਹੁਤ ਵਧੀਆ ਲੱਗਿਆ ਵੀ ਤੂੰ ਨਸ਼ਾ ਛੱਡ ਚੁੱਕਿਆ ਵਾ, ਤੇ ਬਹੁਤ ਮਨ ਖੁਸ਼ਿਆ ਹੋਇਆ ਐਸਐਚਓ ਸਾਹਿਬ ਦਰਾਂਗਲਾ ਸਾਹਿਬ ਦਾ।
ਇਹ ਸਰ, ਕੀ ਪੋਜੀਸ਼ਨ ਆ ਹੁਣ ਤੁਹਾਡਾ ਕੋਈ ਫੈਮਿਲੀ ਨੂੰ ਲੈ ਕੇ ਜਿਹੜਾ, ਕਿਉਂਕਿ ਅਕਸਰ ਇਹ ਦੇਖਣ ਦੇ ਵਿੱਚ ਆਉਂਦਾ ਵਾ ਕਿ ਨਸ਼ਾ ਜਿਹੜਾ ਵਾ ਘਰ ਬਰਬਾਦ ਕਰ ਦਿੰਦਾ, ਬੰਦੇ ਦਾ ਵਿਆਹ ਨਹੀਂ ਹੁੰਦਾ, ਜਿਨ੍ਹਾਂ ਦੇ ਹੋਏ ਹੁੰਦੇ ਜਨਾਨੀਆਂ ਛੱਡ ਕੇ ਚਲ ਜਾਂਦੀਆਂ ਵਾ। ਤੁਹਾਡਾ ਤੁਹਾਡੇ ਨਾਲ ਤੇ ਨਹੀਂ ਕੋਈ ਇਦਾਂ ਦੀ ਹੈਪਨਿੰਗ ਹੋਈ?
ਨਹੀਂ ਸਰ, ਮੇਰਾ ਨਾ ਜਦੋਂ ਮੈਂ ਮਾਲਕ ਦੇ ਘਰ ਗਿਆ, ਉਸ ਤੋਂ ਬਾਅਦ ਮੈਨੂੰ ਫਿਰ ਉੱਦਾਂ ਹੀ ਸਮਾਜ ਦੇ ਵਿੱਚ ਨਾਂ ਬਣ ਗਿਆ, ਮੈਂ ਠੇਕੇਦਾਰ ਬਣ ਗਿਆ। ਉਸ ਤੋਂ ਬਾਅਦ ਜਿੱਦਾਂ ਮੇਰਾ ਪਹਿਲਾਂ ਲੋਕੀ ਰਿਸ਼ਤੇ ਕਰਾਉਂਦੇ ਰਹੇ, ਸਹੀ ਲੋਕੀ ਕਹਿੰਦੇ ਰਹੇ ਵੀ ਇਹਨਾਂ ਦਾ ਰਿਸ਼ਤਾ ਨਾ ਕਰੋ ਵੀ ਨਸ਼ਾ ਕਰਦਾ ਮੁੰਡਾ, ਜੋ ਸਮਾਜ ਦੇ ਵਿੱਚ। ਸਰ ਮੇਰੀ ਮਤਲਬ ਵੀ ਹੁਣ ਫੈਮਿਲੀ ਜਿੱਦਾਂ ਬਣ ਚੁੱਕੀ ਆ, ਮਤਲਬ ਵੀ ਮੇਰੀ ਮੈਰਿਜ ਵੀ ਆ, ਬੇਟਾ ਹੁਣ ਮੇਰੇ ਘਰ ਹੋ ਗਿਆ, ਚਾਰ ਮਹੀਨੇ ਹੋ ਗਏ ਆ ਜੀ। ਤੇ ਬਹੁਤ ਵਧੀਆ ਮਤਲਬ ਪਰਿਵਾਰ ਦੇ ਵਿੱਚ ਲਾਈਫ ਆ। ਸਮਾਜ ਦੇ ਵਿੱਚ ਵੀ ਐਸਐਚਓ ਸਾਹਿਬ ਨੇ ਮਤਲਬ ਵੀ ਸਾ- ਕੈਂਪ ਲਾਇਆ, ਸਮਝਾਇਆ ਫਿਰ ਵੀ ਇਸ ਦਲਦਲ ਦੇ ਵਿੱਚ ਬਾ- ਦੁਬਾਰਾ ਫਸਣਾ ਨਹੀਂ, ਵੀ ਹੁਣ ਤੁਸੀਂ ਬਾਹਰ ਆ ਚੁੱਕੇ ਆ। ਮਤਲਬ ਵੀ ਹਰ ਪਿੰਡ ਪਿੰਡ ਜਾ ਕੇ, ਸਾਡੇ ਪਿੰਡ ਵੀ ਲਾਏ ਕੈਂਪ, ਦੀਨਾ ਨਗਰ, ਦਰਾਂਗਲੇ, ਹਰ ਥਾਂ ਲਾ ਰਹੇ ਆ ਜੀ। ਬਹੁਤ ਸੰਯੋਗ ਦੇ ਰਹੇ ਐਸਐਚਓ ਸਾਹਿਬ ਆਪਣੇ ਦੀਨਾ ਨਗਰ ਡਿਊਟੀ ਸਾਹਿਬ ਦੇ ਰਹੇ ਆ। ਹਾਂਜੀ ਹਾਂਜੀ।
ਜੀ।
ਤੇ ਮੈਂ ਐਸਐਚਓ ਸਾਹਿਬ ਦਾ ਵੀ, ਡਿਊਟੀ ਸਾਹਿਬ ਦਾ ਵੀ ਧੰਨਵਾਦ ਕਰਨਾ ਵੀ ਜੋ ਇਸ ਪਾਪ ਦੀ ਦਲਦਲ ਚੋਂ ਬੱਚਿਆਂ ਨੂੰ ਬਾਹਰ ਕੱਢਦੇ ਆ।
ਜੀ, ਕੀ ਲਾਸਟ ਵਿੱਚ ਨੌਜਵਾਨ ਜਿਹੜੇ ਹਜੇ ਵੀ ਨਸ਼ੇ ਦੀ ਦਲਦਲ ਦੇ ਵਿੱਚ ਪਏ ਦੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਅੱਜ?
ਸੰਦੇਸ਼ ਮੈਂ ਇਹੋ ਹੀ ਦੇਣਾ ਚਾਹੁੰਦਾ ਵਾਂ ਵੀ ਵਾਪਸ ਆ ਜਾਣ, ਇਹ ਤੇ ਮੌਤ ਹੀ ਆ ਸਰ ਜੀ। ਮੈਂ ਤਕਰੀਬਨ ਜ਼ਿਆਦਾ ਤਕਰੀਬਨ ਦੇਖਿਆ ਕੋਈ ਬੱਚੇ ਘੱਟ ਛੱਡਦੇ ਆ ਜਿਹੜੇ ਇਦਾਂ ਟੀਕੇ ਲਾ ਕੇ ਮਰ ਜਾਂਦੇ ਆ। ਤੇ ਆਪਣੇ ਲਾਈਫ ਖਰਾਬ ਕਰਕੇ ਚਲ ਜਾਂਦੇ ਆ।
ਜੀ।
ਘਰ ਦੇ ਵੀ ਤੁਹਾਨੂੰ ਪਤਾ ਬਾਅਦ ਚੋਂ ਪਛਤਾਉਂਦੇ ਆ।
ਜੀ
ਇਸ ਕਰਕੇ ਆ ਮੰਨ ਲਓ ਵੀ ਜਿਹੜੇ ਬੱਚੇ ਨਸ਼ਾ ਕਰਦੇ ਆ, ਪੁਲਿਸ ਇਸ ਟਾਈਮ ਇੰਨਾ ਐਸਐਚਓ ਸਾਹਿਬ ਸਹਿਯੋਗ ਦੇ ਰਿਹਾ ਕਿ ਆਪੇ ਦਾਖਲ ਕਰਵਾ ਸਕਦੇ ਆ, ਪੈਸੇ ਆਪਣੇ ਕੋਲੋਂ ਖਰਚ ਸਕਦੇ ਆ।
ਜੀ ਜੀ
ਡਿਊਟੀ ਸਾਹਿਬ ਵੀ, ਐਸਐਚਓ ਸਾਹਿਬ ਨੇ ਦੋ ਤਿੰਨ ਮੁੰਡੇ ਆ ਜਿਨ੍ਹਾਂ ਨੂੰ ਪੈਸੇ ਵੀ ਦਿੱਤੇ, ਦਾਖਲ ਵੀ ਕਰਵਾਇਆ, ਨਸ਼ਾ ਵੀ ਛੁਡਾਇਆ ਵਾ ਉਹਨਾਂ ਦਾ।
ਜੀ ਜੀ
ਤੇ ਮੈਂ ਤਾਂ ਇਹੋ ਕਹਿਣਾ ਵੀ ਸਮਾਜ ਦੇ ਵਿੱਚੋਂ ਵਾਪਸ ਆਉਣ, ਫਿਰ ਉਹ ਨਸ਼ੇ ਦੀ ਪਾਪ ਦੀ ਦਲਦਲ ਚੋਂ ਬਾਹਰ ਆ ਜਾਣ।
ਸੋ ਦਬੂੜੀ ਪਿੰਡ, ਜੋ ਕਿ ਦੀਨਾਨਗਰ ਪੁਲਿਸ ਸਟੇਸ਼ਨ ਦੇ ਅਧੀਨ ਪੈਂਦਾ ਵਾ, ਇਸ ਨੌਜਵਾਨ ਨੇ ਅ, ਸਾਡੇ ਵੀਰ ਨੇ ਜਿਹੜਾ ਵਾ ਨਸ਼ਾ ਛੱਡਤਾ ਵਾ ਔਰ ਅ, ਸਮਾਜ ਸੇਵੀ ਸਾਡੇ ਨਾਲ ਕੁਛ ਦੀਨਾਨਗਰ ਸਾਈਡ ਦੇ ਗੱਲ ਕਰਨ ਦੇ ਲਈ ਅ, ਮੌਜੂਦ ਨੇ। ਹਾਂਜੀ ਭਾਜੀ, ਆਪਣਾ ਨਾਮ ਦੱਸ ਦਿਓ ਔਰ ਨਸ਼ੇ ਨੂੰ ਲੈ ਕੇ ਜੋ ਇਹ ਵਧੀਆ ਇੱਕ ਰਿਜ਼ਲਟ ਆਇਆ ਵਾ, ਕੀ ਕਹਿਣਾ ਚਾਹੋਗੇ?
ਸਰ, ਨਾਮ ਮੇਰਾ ਵਿਕਾਸ ਸ਼ਰਮਾ, ਪਿੰਡ ਮਧਬੂੜੀ ਹੈ ਮੇਰਾ। ਜਿੱਦਾਂ ਕਿ ਸਾਈ ਨੇ ਦ- ਦੱਸਿਆ ਕਿ ਇਹ ਪਹਿਲਾਂ ਹੀ ਨਸ਼ੇ ਦੇ ਵਿੱਚ ਵੜ ਚੁੱਕਿਆ ਸੀ।
ਜੀ।
ਫਿਰ ਇਹ ਦੇਖੋ ਜੀ ਹੌਲੀ ਹੌਲੀ ਨਸ਼ੇ ਦੀ ਦਲਦਲ ਚੋਂ ਬਾਹਰ ਨਿਕਲਿਆ। ਬਾਹਰ ਨਿਕਲ ਕੇ ਪਰ ਫਿਰ ਵੀ ਇਹਦਾ ਜਿਹੜਾ ਨਾਂ ਸੀ ਉਹ ਪੁਲਿਸ ਰਿਪੋਰਟਾਂ ਵਿੱਚ ਘੁੰਮਦਾ ਸੀ। ਸਾਨੂੰ ਐਚਐਸਓ ਸਾਹਿਬ ਨੇ ਕਿਹਾ ਕਿ ਤੁਸੀਂ ਆਓ, ਸਾਨੂੰ ਮਿਲੋ, ਇੱਕ ਕੈਂਪ ਲਵਾਓ ਪਿੰਡ, ਜਿਹਦੇ ਵਿੱਚ ਕਿ ਅਸੀਂ ਜਿਹੜੇ ਬੱਚੇ ਨਸ਼ੇ ਛੱਡ ਚੁੱਕੇ ਆ ਉਹਨਾਂ ਨੂੰ ਡਿਸਪਲੇ ਕਰਦੇ ਆ ਅਤੇ ਉਹਨਾਂ ਨੂੰ ਦੱਸਦੇ ਆ ਲੋਕਾਂ ਨੂੰ ਇਹ ਨਸ਼ਾ ਛੱਡ ਚੁੱਕੇ ਆ ਤੇ ਇਹ ਦੂਜਿਆਂ ਲਈ ਵੀ ਜਿਹੜੀ ਇੱਕ ਤਰ੍ਹਾਂ ਦੀ ਉਮੀਦ ਨੇ ਕਿ ਕਿਉਂ ਨਹੀਂ ਨਿਕਲ ਸਕਦਾ ਬੱਚਾ ਨਸ਼ੇ ਚੋਂ ਬਾਹਰ।
ਜੀ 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 ਬਿਲਕੁਲ।
ਇਹਨਾਂ ਨੇ ਨਿਕਲ ਕੇ ਦੱਸਿਆ। ਸੋ ਇਹਦੇ ਵਿੱਚ ਸਾਡੇ ਡਿਪਟੀ ਸਾਹਿਬ, ਐਸਐਸਪੀ ਸਾਹਿਬ, ਐਸਐਚਓ ਸਾਹਿਬ ਦਰੰਗਲਾ, ਇਹਨਾਂ ਨੇ ਪਿੰਡ ਕੈਂਪ ਲਾਇਆ, ਕੈਂਡਲ ਮਾਰਚ ਕੱਢੀ, ਜਿਹਦੇ ਨਾਲ ਪ੍ਰਭਾਵਿਤ ਹੋ ਕੇ ਤਿੰਨ ਤੋਂ ਚਾਰ ਬੱਚੇ ਹੋਰ ਵੀ ਦਾਖਲ ਹੋਏ ਨਸ਼ਾ ਛਡਾਊ ਕੈਂਪ ਦੇ ਵਿੱਚ। ਤੇ ਇਹੋ ਹੀ ਸਾਰੇ ਉਮੀਦ ਕਰਨਾ ਕਿ ਨਸ਼ੇ ਨੂੰ ਛੱਡੋ। ਇਹ ਇੱਕ ਦਲਦਲ ਹੈ, ਜਿਹੜਾ ਫਸ ਚੁੱਕਿਆ, ਨਿਕਲਣਾ ਬਹੁਤ ਔਖਾ ਹੁੰਦਾ, ਪਰ ਜਿਹੜਾ ਨਿਕਲ ਗਿਆ ਉਹਦਾ ਜ਼ਿੰਦਗੀ ਅੱਗੇ ਸਵਰਗ ਹੈ, ਨਹੀਂ ਤੇ ਇਹ ਇੱਕ ਨਸ਼ਾ ਮੌਤ ਦਾ ਘਰ ਹੈ।
ਜੀ। ਸੋ ਗੱਲਬਾਤ ਲਈ ਧੰਨਵਾਦ। ਇਹ ਇਹ ਦੀਨਾਨਗਰ ਸਾਈਡ ਦੇ ਸਮਾਜ ਸੇਵੀ ਹੈ ਜਿਨ੍ਹਾਂ ਨੇ ਚਾਰ ਦੇ ਕਰੀਬ ਲੜਕਿਆਂ ਦਾ ਨਸ਼ਾ ਜਿਹੜਾ ਛਡਾਇਆ ਵਾ। ਕੈਂਡਲ ਮਾਰਚ ਔਰ ਲਗਾਤਾਰ ਨਸ਼ਾ ਵਿਰੋਧੀ ਸੈਮੀਨਾਰ ਇਹ ਗੁਰਦਾਸਪੁਰ ਪੁਲਿਸ ਦੇ ਸਹਿਯੋਗ ਨਾਲ ਕਰ ਰਹੇ ਆ। ਮੈਂ Express news net ਦੇ ਲਈ ਤੁਹਾਡਾ ਆਪਣਾ ਰਿਪੋਰਟਰ ਜੇਸ਼ ਪੰਡਤ, ਧੰਨਵਾਦ।